ਬਲਾਕ ਭੁੰਗਾ ਦੇ ਪਿੰਡ ਬੱਸੀ ਉਮਰ ਖਾਂ ਵਿਖੇ ਆਏ ਆਂ, ਜਿੱਥੇ ਬਹੁਤ ਹੀ ਮਸ਼ਹੂਰ ਇਨਾਮੀ ਬਾਗ ਆ।
ਤੋਂ ਜਦੋਂ ਹਰਿਆਣੇ ਦੀ ਜਿਹੜੀ ਦੁਸਹਿਰਾ ਗਰਾਊਂਡ ਆ, ਉਹ ਤੋਂ ਪਹਾੜ ਵਾਲੇ ਪਾਸੇ, ਚੜ੍ਹਦੇ ਪਾਸੇ, ਮਤਲਬ 1.5-2 ਕਿਲੋਮੀਟਰ ਤੇ ਇਹ ਪਿੰਡ ਆ ਬੱਸੀ ਉਮਰ ਖਾਨ, ਜਿੱਥੇ ਇਹ ਬਾਗ ਸਥਿਤ ਆ।
ਪਹਾੜ ਵਾਲੇ ਪਾਸੇ।
ਤੇ ਹਰਿਆਣੇ ਦੇ ਠੀਕ ਲਹਿੰਦੇ ਪਾਸੇ ਜਿਹੜੇ ਸਾਡੇ ਪਿੰਡ ਆ, ਜਿੱਦਾਂ ਜਿਹੜਾ ਸੀਕਰੀ ਰੋਡ ਦੇ ਉੱਤੇ ਪਹਿਲਾਂ ਤੁਹਾਡਾ ਪਿੰਡ ਆਉਂਦਾ ਨੰਗਲ ਕਾਨੂੰਗੋ।
ਹਾਂਜੀ, ਹਾਂਜੀ।
ਜਿੱਥੇ ਤੁਸੀਂ ਆਪਣਾ ਬਚਪਨ ਗੁਜ਼ਾਰਿਆ, ਤੇ ਉਹਦੇ ਨਾਲ ਹੀ ਬਿਲਕੁਲ ਉਹਦੇ ਸੱਜੇ ਖੱਬੇ ਹੱਥ ਪੈਂਦਾ ਸਾਡਾ ਪਿੰਡ ਤਾਜਪੁਰ ਕਲਾਂ। ਉਹ ਅੰਬਾਂ ਦੀਆਂ ਕਿਸਮਾਂ ਅਜੇ ਤੱਕ ਵੀ ਜਿਹੜੀਆਂ ਇਸ ਬਾਗ ਦੇ ਵਿੱਚ ਮੌਜੂਦ ਆ। ਜਿਹੜੀ ਸਭ ਤੋਂ ਜਿਹੜੀ ਹੈਗੀ ਹੈ ਇਸ ਬਾਗ ਦੀ ਜਿਹੜੀ ਮਸ਼ਹੂਰ ਕਿਸਮ ਹੈਗੀ ਆ, ਉਹਦਾ ਨਾਂ ਹੀ ਇਨਾਮੀ ਅੰਬ ਆ।
ਮੈਂ ਡਾਕਟਰ ਜਸਪਾਲ। ਅੱਜ ਅਸੀਂ ਬਲਾਕ ਭੁੰਗਾ ਦੇ ਪਿੰਡ ਬੱਸੀ ਉਮਰ ਖਾਂ ਵਿਖੇ ਆਏ ਆਂ, ਜਿੱਥੇ ਬਹੁਤ ਹੀ ਮਸ਼ਹੂਰ ਇਨਾਮੀ ਬਾਗ ਆ। ਇਹ ਬਾਗ ਮਤਲਬ ਜਿਹੜਾ ਇੰਡੀਪੈਂਡੈਂਸ ਤੋਂ ਪਹਿਲਾਂ ਦਾ ਹੀ ਇਹ ਬਾਗ ਇੱਥੇ ਲੱਗਾ ਆ ਤੇ ਇੱਥੇ ਜਿਹੜੇ ਹਰ ਅੰਬ ਇੱਕ ਆਪਣੀ ਤਰ੍ਹਾਂ ਦੀ ਕਿਸਮ ਆ। ਸੋ ਇਹਦੇ ਬਾਰੇ ਜਿਹੜੀ ਆਪਾਂ ਜ਼ਿਆਦਾ ਜਾਣਕਾਰੀ ਇੱਥੇ ਦੇ ਆਪਣੇ ਦੇ ਮਸ਼ਹੂਰ, ਜਿਨ੍ਹਾਂ ਨੇ ਮਤਲਬ ਦੋ ਕਿਤਾਬਾਂ ਵੀ ਲਿਖੀਆਂ ਆ, ਸੰਧੂਰੀ ਅੰਬੀਆਂ ਤੇ ਇੱਕ ਹੋਰ ਕਿਤਾਬ ਆ ਹਰਿਆਣੇ ਬਾਰੇ, ਸ਼੍ਰੀ ਵਰਿੰਦਰ ਨਿਮਾਣਾ ਜੀ, ਆਪਾਂ ਆਓ ਉਹਨਾਂ ਨਾਲ ਗੱਲਬਾਤ ਕਰਦੇ ਆਂ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਹੀ ਸੀ ਕਿ ਹੁਣ ਅੰਬਾਂ ਦਾ ਸੀਜ਼ਨ ਆ ਗਿਆ। ਦੁਆਬਾ ਤੇ ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਸਪੈਸ਼ਲੀ ਅੰਬਾਂ ਲਈ ਮਸ਼ਹੂਰ ਆ, ਇਹ ਉਹ ਬਾਗ ਆ ਜਿੱਥੇ ਇਨਾਮੀ ਬਾਗ ਦਾ ਮਸ਼ਹੂਰ ਆ। ਇੱਥੇ ਸਾਡੇ ਮਿੱਤਰ ਵਰਿੰਦਰ ਨਿਮਾਣਾ ਜੀ ਇੱਥੇ ਪਹਿਲਾਂ ਹੀ ਪਹੁੰਚ ਚੁੱਕੇ ਸੀ, ਕਿਉਂਕਿ ਮੈਂ ਤਾਂ ਹੁਸ਼ਿਆਰਪੁਰ ਤੋਂ ਆਇਆ ਸੀਗਾ, ਇਹ ਇੱਥੋਂ ਪਿੰਡ ਤੋਂ ਆ ਗਏ ਸੀਗੇ। ਸੋ ਮੈਂ ਵਰਿੰਦਰ ਨਿਮਾਣਾ ਜੀ ਨੂੰ ਇਹ ਪੁੱਛੂੰਗਾ ਕਿ ਇਹ ਬਾਗ ਦੀ ਲੋਕੇਸ਼ਨ ਕਿੱਥੇ ਹੈਗਾ, ਇਹਨੂੰ ਕਿਸ ਸਦੀ ਦੌਰਾਨ ਨੇ ਲਗਾਇਆ ਗਿਆ, ਇਹ ਆਜ਼ਾਦੀ ਤੋਂ ਪਹਿਲਾਂ ਲੱਗਿਆ ਕਿ ਆਜ਼ਾਦੀ ਤੋਂ ਬਾਅਦ ਲੱਗਿਆ, ਤੇ ਇਹਦਾ ਇਨਾਮੀ ਬਾਗ ਹੋਣ ਦਾ, ਮਸ਼ਹੂਰ ਹੋਣ ਦਾ ਕੀ ਕਾਰਨ?
ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ।
Thank you.
ਤੁਸੀਂ ਅੱਜ ਆਪਣੇ ਚੈਨਲ ਰਾਹੀਂ ਜਿਹੜਾ ਸਾਡੇ ਹਰਿਆਣੇ ਇਲਾਕੇ ਦਾ ਇੱਕ ਬਹੁਤ ਹੀ ਇਤਿਹਾਸਕ ਬਾਗ ਆ, ਜਿਹਨੂੰ ਇਨਾਮੀ ਬਾਗ ਕਹਿੰਦੇ ਆ, ਉੱਥੇ ਆਪਣੇ ਜਿਹੜੇ ਤੁਹਾਡੇ ਸਰੋਤੇ ਆ, ਉਹਨਾਂ ਤੱਕ ਜਿਹੜੀ ਇਨਫੋਰਮੇਸ਼ਨ ਪਹੁੰਚਾਉਣ ਲਈ ਇੱਥੇ ਪਹੁੰਚੇ ਆ। ਤੋ ਇਹਦੀ ਜਿਹੜੀ ਲੋਕੇਸ਼ਨ ਹੈਗੀ ਆ, ਇਹ ਸਭ ਤੋਂ ਪਹਿਲਾਂ ਜਦੋਂ ਅਸੀਂ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਤੇ ਚੱਲਦੇ ਆਂ ਤੇ ਹੁਸ਼ਿਆਰਪੁਰ ਤੋਂ 15 ਕਿਲੋਮੀਟਰ ਉੱਤਰ ਵਾਲੀ ਜਿਹੜੀ ਦਿਸ਼ਾ ਤੇ ਇੱਕ ਬੜਾ ਪ੍ਰਾਚੀਨ ਕਸਬਾ ਆ ਹਰਿਆਣਾ।
ਠੀਕ ਹੈ ਜੀ।
ਤੇ ਹਰਿਆਣੇ ਦਾ ਜਿਹੜਾ ਹੈਗਾ ਆ ਚੜ੍ਹਦਾ ਪਾਸਾ, ਯਾਨੀ ਕਿ ਹਰਿਆਣੇ ਤੋਂ ਜਦੋਂ ਹਰਿਆਣੇ ਦੀ ਜਿਹੜੀ ਦੁਸਹਿਰਾ ਗਰਾਊਂਡ ਆ, ਉਹ ਤੋਂ ਪਹਾੜ ਵਾਲੇ ਪਾਸੇ, ਚੜ੍ਹਦੇ ਪਾਸੇ, ਮਤਲਬ 1.5-2 ਕਿਲੋਮੀਟਰ ਤੇ ਇਹ ਪਿੰਡ ਆ ਬੱਸੀ ਉਮਰ ਖਾਨ, جتھے ایہہ باغ ستھت آ۔
ਪਹਾੜ ਵਾਲੇ ਪਾਸੇ।
تے ہریانے دے ٹھیک لہندے پاسے جیہڑے ساڈے پنڈ آ، جداں جیہڑا سیکری روڈ دے اتے پہلاں تہاڈا پنڈ آؤندا ننگل کانونگو۔
ہاں جی، ہاں جی۔
جتھے تسیں اپنا بچپن گزاریا تے اوہدے نال ای بالکل اوہدے سجے کھبے ہتھ پیندا ساڈا پنڈ تاج پور کلاں۔ ٹھیک۔ تے تسیں وی اوہناں سکولاں دے وچ پڑھے آ بچپن دے وچ ساڈے نال ای۔
جتھے امب ای امب ہوندے سی۔
جتھے جیہڑا مطلب ساڈا ایہہ علاقہ ای مطلب کہ کہیا جاندا سی وی ایہہ امباں دا علاقہ آ۔ تے جتھوں تک ایس انعامی باغ دا جیہڑا سمبندھ آ، مطلب اسیں کافی، تقریباً ڈیڑھ دو دہاکے ہو گئے آ ایہہ جیہڑے ایہہ ایداں دے باغ آ، اوہناں دے اتے جیہڑیاں اپنے کھوج کردیاں نوں۔ اور ایہہ جیہڑے امب نیں، اوہناں دے جیہڑے پودے آ، ایہہ دسدے آ کہ ایہناں دی جیہڑی عمر آ کوئی 150 توں 200 سال پرانے ایہہ جیہڑے آ اوہ پودے آ۔ مطلب آپاں کہہ سکدے آں کہ ونڈ توں پہلاں جدوں مطلب ایتھے، مطلب کہ جیہڑے بزرگ دسدے آ وی ایہہ جیہڑے پودے آ، ایہہ مسلمان ذیلداراں نے جیہڑے آ اوہ لوائے سیگے۔ تے مسلمان ذیلداراں توں وی پہلاں جدوں آپاں گل کردے آں وی ایہہ جیہڑا جدوں پنجاب دے وچ ریاستی سسٹم سیگا، اوکے۔ ایہہ جیہڑا علاقہ آ، ایہہ مہاراجا کپورتھلا دی ریاست دے وچ جیہڑا ہیگا آ پیندا سی۔ اور جیہڑے اتہاس پڑھدے آ، اوہ ایہہ گل نوں بڑی چنگی طرح جاندے آ وی جیہڑے راجے ہوندے سی، ریاستاں دے راجے ہوندے سی، اوہ کلے اوہناں دا اک ایہی نہیں شوق ہوندا سی وی راج بھاگ نوں بھوگنا۔
ہاں، ہاں، ہاں۔
اوہ راج بھاگ دے نال نال اوہناں دا باغ بغیچیاں دے نال، اوہناں دا ساہت دے نال، اوہناں دا کلا دے نال وی بہت سمبندھ ہوندا ہوندا سی۔ تے ایہہ جیہڑا مطلب کہ ساڈے اس علاقے دے وچ جیہڑے باغ آ، اوہ راجیاں نے شوقیہ طور تے اپنی جداں روح راضی کرن واسطے جیہڑے آ۔
ٹھیک، ٹھیک، ٹھیک۔
تے دوجے نمبر تے فیر جیہڑی گل ایہہ ہیگی آ وی ساڈی جیہڑی ایہہ جیہڑا ساڈا جیہڑا علاقہ آ، کیونکہ شوالک دیاں پہاڑیاں دے بالکل پیراں چ پیندا آ، کچھ بھوگولک طور تے جیہڑی ایہہ مٹی دی تاثیر ایداں دی آ کہ ایتھے باغ بغیچے جیہڑے ہیگے آ، اوہ مطلب بہت ودھیا طریقے نال جیہڑے ودھدے پھلدے آ۔ کیونکہ مطلب کہ جداں ای مطلب پہاڑاں دے وچ مینہ پینا آ تے اوہ پہاڑاں دے وچ جیہڑا مینہ ہیگا آ، اوہ اگے ڈیماں توں پہلاں جیہڑیاں آ اوہ کئی کئی مہینے پانی جیہڑا
وگدا رہندا سی۔ ایہہ اس علاقے نوں شیرو آل دا علاقہ کہیا جاندا سی۔ مینوں لگدا ڈیماں نے اوہ ڈسٹرب کر دتا سارا کجھ۔
ڈیماں، کیونکہ ڈیم جیہڑے ہیگے آ اوہ مین میڈ آ چیز، اور جیہڑی اک نیچرل جیہڑی سسٹم سی، جیہڑیاں ایہہ جل دیاں دھاراواں جنہاں نوں اسیں چو کہندے سی، چوئیاں کہندے سیگے، اوہ مطلب دیکھو ہن آہ ساون دا، ہاڑ دا مہینہ شروع آ، ساون دے مہینے توں شروع ہو کے مڑ کے اوہ سارا سال جیٹھ تک جیہڑیاں ہیگیاں اوہ چلدیاں رہندیاں ہوندیاں سیگیاں۔ اوہدے کر کے فیر جیہڑے آ باغ بغیچے آ، دیکھ لو وی اینی اوڑ وی لگی آ، دیکھ لو باغ آ، دیکھ لو بغیر پانی توں جیہڑے آ کھڑے آ۔ تے اوہدا کارن ایہہ سیگا، ایہہ وردان سیگا جی۔
ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰ ਚੁੱਕਾ ਕਿ ਜਿਹੜੇ ਵਰਿੰਦਰ ਨਿਮਾਣਾ ਜੀ ਆ, ਇਹਨਾਂ ਦਾ ਅੰਬਾਂ ਨਾਲ ਬਹੁਤ ਲਗਾਅ ਆ। ਈਵਨ ਕਿ ਜਦੋਂ ਸਾਡੇ ਕਿੰਨੂ ਸ਼ੋਅ ਲੱਗਦੇ ਹੁੰਦੇ ਸੀ, ਉਦੋਂ ਵੀ ਇਹ ਸਾਡੀ ਕਵਰੇਜ ਚੰਗੀ ਕਰਦੇ ਹੁੰਦੇ ਸੀ। ਸੋ ਇਹਨਾਂ ਦਾ ਇਹ ਲਗਾਅ ਦੇਖਦੇ ਹੋਏ ਇਹਨਾਂ ਨੇ ਇੱਕ ਬੁੱਕ ਵੀ ਅੰਬਾਂ ਤੇ ਲਿਖੀ ਆ, ਸੰਧੂਰੀ ਅੰਬੀਆਂ। ਇਹ ਦੁਆਬੇ ਵਾਲਿਆਂ ਨੂੰ ਮਾਣ ਹੀ ਹੁੰਦਾ ਹੈ ਕਿ ਜਿਵੇਂ ਕਿ ਅਖਾਣ ਆ ਕਿ ਅੰਬੀਆਂ ਨੂੰ ਤਰਸੇਗੀ ਛੱਡ ਕੇ ਦੇਸ਼ ਦੁਆਬਾ। ਸੋ ਮੈਂ ਹੁਣ ਨਿਮਾਣਾ ਜੀ ਨੂੰ ਪੁੱਛਾਂਗਾ, ਜਿਹੜਾ ਇਹ ਇਨਾਮੀ ਬਾਗ ਆ ਜਾਂ ਇੱਥੇ ਹੋਰ ਬਾਗ ਆ, ਉਹਨਾਂ ਦਾ ਇਹ ਕਿੰਨੇ ਏਰੀਏ 'ਚ ਆ, ਕਿੰਨੀਆਂ ਕੁ ਵੈਰਾਈਟੀਆਂ ਆ, ਤੇ ਜਦੋਂ ਇਹ ਬਾਗ ਲੱਗਾ ਉਦੋਂ ਪਾਣੀ ਦੇ ਤਾਂ ਸਾਧਨ ਨਹੀਂ ਸੀਗੇ, ਕਿਉਂਕਿ ਤੁਹਾਡੀ ਇੱਥੇ ਖੋਜ ਵੀ ਆ, ਇਹ ਕਿੱਦਾਂ ਲਗਾਏ ਗਏ, ਕਿੱਦਾਂ ਇਹ ਬਾਗ ਲਗਾਏ ਗਏ ਆ ਤੇ ਕਿਸ ਤਰ੍ਹਾਂ ਇਹਦਾ ਪਾਲਣ ਪੋਸ਼ਣ ਹੋਇਆ, ਤੇ ਜਦੋਂ ਮੁਸਲਮਾਨ ਰਾਜੇ ਸੀਗੇ, ਉਹਨਾਂ ਟਾਈਮਾਂ 'ਚ ਜਿਹੜੇ ਕੰਪੀਟੀਸ਼ਨ ਹੁੰਦੇ ਸੀਗੇ, ਤੇ ਕਿਹੜੇ ਬੂਟਿਆਂ ਦਾ ਇੱਥੇ ਕਿਹੜੇ ਬੂਟੇ ਆ ਜਿਹੜੇ ਇਨਾਮੀ ਬਾਗ ਦੇ ਨਾਂ ਅੰਬ ਮਸ਼ਹੂਰ ਹੋ ਗਿਆ ਇਨਾਮੀ ਬਾਗ ਦੇ ਤੌਰ ਤੇ, ਉਹ ਬੂਟਿਆਂ ਬਾਰੇ ਤੁਹਾਨੂੰ ਜਾਣਕਾਰੀ ਹੈ?
ਹਾਂਜੀ, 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 ਬਿਲਕੁਲ, ਬਿਲਕੁਲ। ਦੇਖੋ ਡਾਕਟਰ ਸਾਹਿਬ, ਜਿੱਥੇ ਤੱਕ ਤਾਂ ਇਹ ਜਿਹੜਾ ਹੈਗਾ ਆ ਬਾਗ ਆ, ਉਹਦੇ ਐਸ ਵੇਲੇ ਮੌਜੂਦਾ ਰਕਬੇ ਦੀ ਗੱਲ ਆ।
ਹਾਂਜੀ, ਹਾਂਜੀ।
ਉਹ ਤਕਰੀਬਨ ਮਤਲਬ 10 ਕਿੱਲੇ ਜਿਹੜੇ ਹੈਗੇ ਆ, ਹੈ ਤਾਂ ਇਹ ਪ੍ਰਾਈਵੇਟ ਜਿਹੜੇ ਓਨਰ ਆ, ਉਹਨਾਂ ਦੀ ਇਹ ਜਗ੍ਹਾ ਆ।
ਓਕੇ, ਓਕੇ। ਠੀਕ ਆ।
ਤੇ ਦੂਜੇ ਨੰਬਰ ਤੇ ਇਹਦੇ ਇੱਥੇ ਜਿਹੜੇ ਐਸ ਵੇਲੇ ਜਿਹੜੇ ਪੌਦਿਆਂ ਦੀ ਗਿਣਤੀ ਹੈਗੀ ਆ, ਉਹ 165 ਤੋਂ 70 ਤੱਕ ਜਦੋਂ ਅਸੀਂ ਰਿਸਰਚ ਕੀਤੀ ਆ।
Okay, okay.
ਤੇ ਬਾਕੀ ਜਿਹੜੀ ਹੈਗੀ ਆ, ਜਿੱਥੇ ਤੁਸੀਂ ਕਹਿੰਦੇ ਆ ਵੀ ਰਿਸਰਚ ਦਾ ਜਿਹੜਾ ਕੰਮ ਆ, ਮੈਂ ਜਿਹੜੀ ਹੁਣ ਜਿਹੜੀ ਮੇਰੀ ਪਹਿਲੀ ਕਿਤਾਬ ਆ ਸੰਧੂਰੀ ਅੰਬੀਆਂ, ਉਹ ਮਤਲਬ ਮੈਂ ਸਮਝਦਾ ਆ ਵੀ ਉਹ ਜਿਹੜੀ ਹੈਗੀ ਆ ਸੰਧੂਰੀ ਅੰਬੀਆਂ, ਉਹ ਮਤਲਬ ਕਿ ਨਾ ਬਾਗਾਂ ਬਗੀਚਿਆਂ ਦੇ ਵਿੱਚ ਘੁੰਮਣ ਦਾ ਹੀ ਨਤੀਜਾ ਆ।
ਹਾਂਜੀ। ਅੱਛਾ।
ਉਹਦਾ ਕਾਰਨ ਕੀ ਆ ਕਿ ਜਦੋਂ ਤੁਸੀਂ ਬਲਾਕ ਭੁੰਗੇ ਦੇ ਵਿੱਚ ਆਪਣੇ ਹਾਰਟੀਕਲਚਰ ਇੰਸਪੈਕਟਰ ਸੀਗੇ, ਬਾਗ ਆਪਣੇ ਖੇਤੀਬਾੜੀ ਵਿਕਾਸ, ਆਪਣੇ ਬਾਗਬਾਨੀ ਵਿਕਾਸ ਅਫਸਰ, ਤਾਂ ਉਦੋਂ ਤੁਹਾਨੂੰ ਯਾਦ ਹੋਊਗਾ ਵੀ ਉਦੋਂ ਪੰਜਾਬ ਗੌਰਮੈਂਟ ਦੀ ਜਿਹੜੀ ਬਾਇਓ ਡਾਇਵਰਸਿਟੀ ਬੋਰਡ ਦੀਆਂ ਟੀਮਾਂ ਇੱਥੇ ਆਉਂਦੀਆਂ ਹੁੰਦੀਆਂ ਸੀ।
ਬਾਗਬਾਨੀ। ਹਾਂ, ਹਾਂ। ਹਾਂਜੀ, ਹਾਂ। ਵਿਜ਼ਿਟ ਕਰਦੀ, ਹਾਂਜੀ, ਹਾਂਜੀ।
ਵਿਜ਼ਿਟ ਕਰਦੀਆਂ ਹੁੰਦੀਆਂ ਸੀਗੀਆਂ। ਤੇ ਉਹ ਫਿਰ ਉਦੋਂ ਫਿਰ ਮੈਂ ਵੀ ਆਉਂਦਾ ਹੁੰਦਾ ਸੀ, ਕਿਉਂਕਿ ਮੈਂ ਉਦੋਂ ਅਖਬਾਰਾਂ ਲਈ ਲਿਖਦਾ ਹੁੰਦਾ ਸੀ।
ਵਧੀਆ ਕਰਦੇ ਸੀ।
ਹਾਂਜੀ। ਤੇ ਉਹ ਮਤਲਬ ਕਹਿਣ ਦਾ ਭਾਵ ਆ ਵੀ ਉਹ ਜਦੋਂ ਟੀਮਾਂ ਜਿਹੜੀਆਂ ਐ ਨਾ ਪਲਾਂਟਸ ਬਾਰੇ ਜਿਹੜੀ ਇਨਫੋਰਮੇਸ਼ਨ ਕਲੈਕਟ ਕਰਦੀਆਂ ਹੁੰਦੀਆਂ ਸੀ ਵੀ ਇਹ ਇਹਨਾਂ ਦੀਆਂ ਵੈਰਾਈਟੀਜ਼ ਕਿਹੜੀਆਂ ਹੈਗੀਆਂ, ਇਹਨਾਂ ਦੀ ਖਾਸੀਅਤ ਕੀ ਆ, ਤਾਂ ਉਹ ਫਿਰ ਉਹ ਕਰਦਿਆਂ ਕਰਦਿਆਂ ਵੈਸੇ ਉਹ ਤਾਂ ਮਤਲਬ ਛੋਟੀਆਂ ਛੋਟੀਆਂ ਸਟੋਰੀਆਂ ਹੀ ਬਣਦੀਆਂ ਹੁੰਦੀਆਂ ਸੀਗੀਆਂ, ਪਰ ਬਾਅਦ ਵਿੱਚ ਫਿਰ ਜਿਹੜੀਆਂ ਉਹ ਸਟੋਰੀਆਂ ਜਿਹੜੀਆਂ ਹੈਗੀਆਂ ਆ, ਉਹ ਮਤਲਬ ਇੱਕ ਵੱਡੇ ਮਤਲਬ ਕਹਿ ਲਓ ਲੇਖਾਂ ਦਾ ਰੂਪ ਜਿਹੜਾ ਤਿਆਰ ਕਰ ਗਈਆਂ। ਮੇਰਾ ਪਹਿਲਾ ਲੇਖ ਲੱਗਿਆ ਸੀਗਾ ਵੀ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ਼ ਦੁਆਬਾ।
تے اوہدے وچ فیر اسیں مطلب کہ ایہہ دسیا سیگا وی ایہہ جیہڑا باغ آ، ایہدی سب توں وڈی خاصیت ایہہ آ وی ایتھے جیہڑیاں قسماں لگائیاں گئیاں آ مسلمان ذیلداراں ولوں، اوہ مطلب بالکل اک تاں اوہناں دی جیہڑی قسم دیسی آ۔ اور ایتھے جنے وی جیہڑے آ پودے لگے ہوئے آ، اوہناں دے جیہڑے نام آ، اوہ کوئی وی جیہڑی قسم امب دی، اوہدے یا تاں اوہدے ٹیسٹ دے حساب نال لگے آ، یا اوہدے آکار دے حساب نال لگے آ۔ جداں دیکھو، میں آہ امب پھڑیا آ، ਸੰਧੂਰੀ ਅੰਬ۔
اوکے۔
ہن ایہنوں ਸੰਧੂਰੀ ਅੰਬ اس کر کے کہیا جاندا، دیکھ لو، ایہہ مطلب ایہدی جیہڑی ہیگی آ، جدھر ایہہ لگا آ، اوہ بالکل مطلب کہ جداں سندھور پایا ہوندا گل دے اتے۔
آہ دیکھو۔
ایداں ای جیہڑا ہیگا، آہ دیکھو، آہ چھلی ਅੰਬ آ اور بالکل پیلا آ۔ ایہنوں چھلی اس کر کے کہیا جاندا آ وی ایہدی جیہڑی شیپ آ اوہ چھلی ورگی۔ ایہنے ہلے تے ہور تھوڑا لمبا ہونا سیگا، اس واری اوڑ کر کے نہیں ہویا۔
مینہ گھٹ پئے۔
ایداں ای، ہاں جی، ایداں ای فیر ایتھے جیہڑا ہیگا آ اک انامی چھلی آ، انامی مطلب کہ امب دا، تے اوداں ای ایتھے سونفی آ، اوہدے وچوں اوہدا سواد ای سونف ورگا آ۔ فیر اک کوئی لالٹین آ، اوہ دوروں چمکدا آ، مطلب اوہدا رنگ اینا مطلب کہ گاڑھا آ تے اوہ دوروں جداں لالٹین جیہڑی چمکدی ہوندی، اوداں چمکدا آ۔ ایداں ای ایتھے جنے مطلب کہ الگ الگ طرح دیاں جیہڑیاں قسماں ہیگیاں جیہڑیاں اس باغ دے وچ موجود آ۔ تے باقی تسیں پچھیا سیگا وی ایہہ جیہڑے ہیگے آ راجے مہاراجیاں دے درباراں دے وچ کداں پہنچدے رہے آ۔ باقی جیہڑا ایہہ انامی باغ آ، ایہدا جیہڑا نامکرن ہویا انامی باغ، اوہدا ایہہ کارن آ کہ جدوں فیر راجے مہاراجیاں دے سمیاں دے وچ ایہہ جیہڑا ہیگا باغ لگا، تے راجے جیہڑے مطلب ایتھے دے جیہڑے ایہناں نوں مطلب تیار کرن والے سی، ایہناں دے مالک، اوہ فیر راجیاں مہاراجیاں توں اپنی سوبھا لین لئی یا اوہناں دے نال نیڑتا برقرار کرن لئی ایتھے دے جنے ودھیا جیہڑیاں قسماں دے ہوندے سی، اوہ جیہڑے فیر جیہڑے ہیگے آ پھل آ، اوہ اوتھے لے کے جاندے ہوندے سی۔ اور اوتھے فیر اوہناں دے جیہڑے امب جیہڑے پالک سیگے، اوہناں نوں فیر راجیاں ولوں انعام ملدے ہوندے سی۔ تے اوہ جیہڑے امب ہوندے سی، اوہناں نوں مطلب کہ باقاعدہ طور تے انعام جیہڑا ہیگا اوہناں پودیاں نوں ملدا ہوندا سی۔ تے اوہدے کر کے مطلب کہ جیہڑے ایتھے دیاں اوہ جیہڑیاں قسماں جیہڑیاں امباں دے جیہڑے پرورش کرن والے جیہڑے ہوندے سیگے باغبان، اوہ جدوں فیر راجیاں مہاراجیاں دے دربار دے وچ لے کے جاندے سی تے اوہ فیر اوہناں نوں جیہڑے آ انعام جیہڑے آ اوہ دتے جاندے سیگے۔ اور اوہ امباں دیاں قسماں اجے تک وی جیہڑیاں اس باغ دے وچ موجود آ۔ جیہڑی سب توں جیہڑی ہیگی اے اس ਬਾਗ ਦੀ ਜੇਹੜੀ ਮਸ਼ਹੂਰ ਕਿਸਮ ਹੈਗੀ ਆ, ਉਹਦਾ ਨਾਂ ਹੀ ਇਨਾਮੀ ਅੰਬ ਆ। ਉਹ ਮਤਲਬ ਕਿ ਸਵਾਦ ਦੇ ਵਿੱਚ ਇੰਨਾ ਜ਼ਿਆਦਾ ਮਤਲਬ ਵਧੀਆ ਆ ਕਿ ਜਦੋਂ ਤੁਸੀਂ ਇੱਕ ਵਾਰੀ ਉਹਨੂੰ ਮੂੰਹ ਦੇ ਵਿੱਚ ਲਾ ਲੈਂਦੇ ਆ, ਉਹਦਾ ਮਤਲਬ ਕਿ ਟੇਸਟ ਇੰਨਾ ਜ਼ਬਰਦਸਤ ਆ ਕਿ ਤੁਸੀਂ ਮਤਲਬ ਕਿ ਉਸ ਅੰਬ ਨੂੰ ਛੱਡ ਨਹੀਂ ਸਕਦੇ। ਇਸੇ ਤਰੀਕੇ ਦੇ ਨਾਲ ਇੱਕ ਇਨਾਮੀ ਛੱਲੀ ਆ, ਉਹ ਮਤਲਬ ਕਿ ਉਹ ਵੀ ਆਪਣੇ ਵੱਖਰੇ ਸਵਾਦ ਕਰਕੇ ਜਿਹੜਾ ਹੈਗਾ ਆ, ਉਹ ਮਤਲਬ ਬਹੁਤ ਜ਼ਿਆਦਾ ਜਿਹੜੀ ਹੈਗੀ ਆ, ਮਤਲਬ ਸ਼ੁਰੂ ਤੋਂ ਜਿਹੜੀ ਆ ਉਹ ਪਸੰਦ ਕੀਤੀ ਜਾਂਦੀ ਰਹੀ ਆ। ਤੇ ਦੂਸਰੇ ਨੰਬਰ ਤੇ ਇਹ ਜਿਹੜਾ ਬਾਗ ਆ ਜਾਂ ਹੁਸ਼ਿਆਰਪੁਰ ਦੇ ਵਿੱਚ ਹੋਰ ਇੱਦਾਂ ਦੇ ਜਿਹੜੀਆਂ ਦੇਸੀ ਕਿਸਮਾਂ ਹੁੰਦੀਆਂ ਸੀ, ਜਿਹੜੀਆਂ ਆਪਣੇ ਸਵਾਦ ਕਰਕੇ ਜਾਂ ਆਪਣੇ ਆਕਾਰ ਕਰਕੇ ਜਿਹੜੀਆਂ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੀਆਂ ਰਹੀਆਂ ਆ, ਉਹਨਾਂ ਨੂੰ ਫਿਰ ਸਾਡੇ ਮਤਲਬ ਇਸ ਹੁਸ਼ਿਆਰਪੁਰ ਦੇ ਹੀ ਜਿਹੜੇ ਆ ਉੱਘੇ ਬਨਸਪਤੀ ਜਿਹੜੇ ਇਹ ਮਾਹਰ ਸੀਗੇ ਔਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਰਹੇ ਆ ਡਾਕਟਰ MS Randhawa, ਉਹਨਾਂ ਨੇ ਫਿਰ ਜਿਹੜੀਆਂ ਆ ਇੱਥੋਂ ਜਿਹੜੀਆਂ ਕਿਸਮਾਂ ਕੁਛ ਜਿਹੜੀਆਂ ਹੈਗੀਆਂ ਆ, ਉਹ ਮਤਲਬ ਪ੍ਰੀਜ਼ਰਵ ਕਰਨ ਵਾਸਤੇ ਜਿਹੜਾ ਸਾਡੇ ਦਸੂਹੇ ਦੇ ਕੋਲ ਫਲ ਖੋਜ ਕੇਂਦਰ ਗੰਗੀਆਂ ਆ, ਉੱਥੇ ਇਹਨਾਂ ਜਿਹੜੇ ਹੈਗੇ ਪੌਦਿਆਂ ਦੀਆਂ ਜਿਹੜੀਆਂ ਕੁਛ ਜਿਹੜੀਆਂ ਕਲਮਾਂ ਜਿਹੜੀਆਂ ਹੈਗੀਆਂ ਇੱਥੋਂ ਲਿਜਾ ਕੇ ਇਹਨਾਂ ਜਿਹੜੀਆਂ ਕਿਸਮਾਂ ਨੂੰ ਜਿਹੜਾ ਹੈਗਾ ਆ, ਉਹ ਮਤਲਬ ਕਹਿ ਸਕਦੇ ਆ ਕਿ ਬਚਾਉਣ ਦੀ ਜਿਹੜੀ ਹੈਗੀ ਆ, ਉਹ ਕੋਸ਼ਿਸ਼ ਵੀ ਕੀਤੀ ਆ। ਤੋ ਇਸ ਕਰਕੇ ਆਪਾਂ ਇਹ ਕਹਿ ਸਕਦੇ ਆ ਕਿ ਜੇ ਮਤਲਬ ਜਿਹੜੇ ਅੰਬਾਂ ਦੇ ਸ਼ੌਕੀਨ ਆ, ਜਿਹੜੇ ਲੋਕ ਜਿਨ੍ਹਾਂ ਨੇ ਪਰੰਪਰਾਗਤ ਸਵਾਦ ਜਿਹੜਾ ਅੰਬਾਂ ਦਾ ਮਾਣਨਾ ਹੋਵੇ, ਤਾਂ ਉਹ ਹੁਸ਼ਿਆਰਪੁਰ ਦੇ ਕਸਬਾ ਹਰਿਆਣਾ ਦੇ ਕੋਲ ਜਿਹੜਾ ਇਹ ਬੱਸੀ ਉਮਰ ਖਾਂ ਪਿੰਡ ਪੈਂਦਾ ਆ ਔਰ ਇਹ ਬੜਾ ਕਈ ਦਹਾਕੇ ਪੁਰਾਣਾ ਜਿਹੜਾ ਬਾਗ ਆ। ਔਰ ਸਾਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਮੀਂਹ ਪੈ ਗਏ ਆ ਔਰ ਇਸ ਬਾਗ ਦੇ ਜਿਹੜੇ ਆ ਦੇਖ ਲਓ, ਜਿਹੜੇ ਫਲ ਆ ਉਹ ਟਪਕਣੇ ਸ਼ੁਰੂ ਹੋ ਗਏ ਆ। ਔਰ ਇਹ ਮਤਲਬ ਕੱਲਾ ਹੀ ਇੱਕ ਯਾਨੀ ਕਿ ਕੱਲਾ ਹੀ ਜਿਹੜਾ ਇਹ ਮਤਲਬ ਅੰਬ ਫਲ ਹੀ ਨਹੀਂ ਹੈ, ਇਹ ਇੱਕ ਤਰ੍ਹਾਂ ਦੀ ਇੱਕ ਭੂਗੋਲਿਕ ਬਖਸ਼ਿਸ਼ ਵੀ ਆ। ਇਹਦੇ ਵਿੱਚ ਬਹੁਤ ਸਾਰੇ ਖੁਰਾਕੀ ਤੱਤ ਆ ਔਰ ਕਈ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਸਰੀਰ ਦੀਆਂ ਸਮੱਸਿਆਵਾਂ, ਪੇਟ ਦੀਆਂ ਜਿਹੜੀਆਂ ਸਮੱਸਿਆਵਾਂ ਆ, ਇਹ ਅੰਬ ਜਿਹੜੀਆਂ ਉਹ ਖਾਣ ਨਾਲ ਦੂਰ ਹੁੰਦੀਆਂ ਆ। ਕਈ ਤਰ੍ਹਾਂ ਦੇ ਖੁਰਾਕੀ ਤੱਤ ਇਹਨਾਂ ਅੰਬਾਂ ਦੇ ਵਿੱਚੋਂ ਮਿਲਦੇ ਆ। ਔਰ ਵੈਸੇ ਵੀ ਜਿਹੜਾ ਅੰਬ ਆ, ਉਹਨੂੰ ਜਿਹੜਾ ਫਲਾਂ ਦਾ ਰਾਜਾ ਕਿਹਾ ਜਾਂਦਾ ਆ। ਤੋ ਇਸ ਕਰਕੇ ਸਾਨੂੰ ਹੁਸ਼ਿਆਰਪੁਰ ਵਾਲਿਆਂ ਨੂੰ ਇਸ ਗੱਲ ਦਾ ਮਾਣ ਆ ਵੀ ਅਜੇ ਤੱਕ ਵੀ ਜਿਹੜੀ ਆ ਇਸ ਤਰ੍ਹਾਂ ਦੀ ਜਿਹੜੀ ਇੱਕ ਭੂਗੋਲਿਕ ਬਖਸ਼ਿਸ਼ ਆ, ਉਹ ਸਾਡੇ ਇਲਾਕੇ ਦੇ ਵਿੱਚ ਮੌਜੂਦ ਆ। ਬਾਕੀ ਇਹ ਜਿਹੜਾ ਸਾਡੇ ਹੁਸ਼ਿਆਰਪੁਰ ਦਾ ਜਿਹੜਾ ਇਹ ਇਨਾਮੀ ਬਾਗ ਆ, ਇਹ ਅਜੇ ਤੱਕ ਇਸ ਕਰਕੇ ਵੀ ਬਚਿਆ ਹੋਇਆ ਆ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਾਡੇ ਪੰਜਾਬ ਸਰਕਾਰ ਦਾ ਜਿਹੜਾ ਬਾਇਓਡਾਇਵਰਸਿਟੀ ਬੋਰਡ ਆ, ਉਹ ਸਮੇਂ-ਸਮੇਂ ਸਿਰ ਪਿਛਲੇ ਸਮਿਆਂ ਦੇ ਵਿੱਚ ਇੱਥੇ ਜਿਹੜੀਆਂ ਆ ਉਹ ਆਪਣੀਆਂ ਵਿਜ਼ਿਟ ਕਰਦਾ ਰਿਹਾ ਆ ਔਰ ਪੰਜਾਬ ਸਰਕਾਰ ਨੇ ਵੀ ਜਿਹੜਾ ਹੈਗਾ ਇਸ ਚੀਜ਼ ਵੱਲ ਧਿਆਨ ਦਿੱਤਾ ਆ ਔਰ ਹੁਸ਼ਿਆਰਪੁਰ ਪ੍ਰਸ਼ਾਸਨ ਨੇ ਮਤਲਬ ਪੂਰੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਅੰਬ ਆ, ਦੇਸੀ ਅੰਬ ਆ, ਉਹਨੂੰ ਵੱਢਣ ਦੇ ਉੱਤੇ ਪਾਬੰਦੀ ਲਾਈ ਹੋਈ ਆ। ਤੋ ਉਹ ਮਤਲਬ ਕਿ ਇਹ ਵੀ ਜਿਹੜੀ ਇੱਕ ਪੰਜਾਬ ਸਰਕਾਰ ਦਾ ਜਿਹੜਾ ਇੱਕ ਸ਼ਲਾਘਾਯੋਗ ਕੰਮ ਆ ਕਿ ਉਹਨਾਂ ਨੇ ਜਿਹੜੀ ਇੱਕ ਭੂਗੋਲਿਕ ਜਿਹੜੀ ਬਖਸ਼ਿਸ਼ ਆ, ਭੂਗੋਲਿਕ ਜਿਹੜੀ ਨਿਆਮਤ ਆ ਇਸ ਇਲਾਕੇ ਦੀ, ਉਹਨੂੰ ਬਚਾਉਣ ਲਈ ਮਤਲਬ ਕਿ ਇੱਕ ਕਾਨੂੰਨੀ ਤੌਰ ਤੇ ਜਿਹੜਾ ਉਹਦਾ ਪੱਕਾ ਇਲਾਜ ਕੀਤਾ ਆ। ਸ਼ਾਇਦ ਇਹ ਜਿਹੜੇ ਪੌਦੇ ਆ ਇਸੇ ਕਰਕੇ ਜਿਹੜੇ ਹੈਗੇ ਆ ਉਹ ਬਚੇ ਹੋਏ ਆ। ਤੇ ਹੁਣ ਇਸ ਵੇਲੇ ਜਿਹੜੇ ਇਸ ਸਾਲ ਜਿਹੜਾ ਇਹਨਾਂ ਫਲਾਂ ਨੂੰ ਜਿਹੜਾ ਸੰਭਾਲਣ ਦਾ ਜਿਹੜਾ ਠੇਕਾ ਲਿਆ ਹੋਇਆ ਹੈ ਸਾਡੇ ਬੱਸੀ ਉਮਰ ਖਾਂ ਦੇ ਜਿਹੜੇ ਸਾਬਕਾ ਸਰਪੰਚ ਨੇ ਸਰਦਾਰ ਸੁਖਦੇਵ ਸਿੰਘ ਜੀ, ਉਹ ਵੀ ਸਾਡੇ ਨਾਲ ਨੇ। ਉਹ ਦੱਸਣਗੇ ਵੀ ਇਹ ਜਿਹੜੀ ਹੈਗੀ ਆ ਬਾਗ ਦੀ ਜਿਹੜੀ ਖਾਸੀਅਤ ਕੀ ਆ ਤੇ ਲੋਕ ਕਿੱਥੋਂ ਕਿੱਥੋਂ ਜਿਹੜੇ ਲੋਕ ਆ ਇੱਥੇ ਜਿਹੜੇ ਆ ਇਹ ਦੇਸੀ ਅੰਬ ਜਿਹੜੇ ਹੈਗੇ ਆ ਉਹ ਉਹਨਾਂ ਦਾ ਸਵਾਦ ਜਿਹੜਾ ਮਾਣਨ ਲਈ ਆਉਂਦੇ ਆ। ਸਰਦਾਰ ਸੁਖਦੇਵ ਸਿੰਘ।
ਸਤਿ ਸ੍ਰੀ ਅਕਾਲ ਜੀ, ਮੈਂ ਪਿੰਡ ਬੱਸੀ ਉਮਰ ਖਾਂ ਸੁਖਦੇਵ ਸਿੰਘ ਐਕਸ ਸਰਪੰਚ। ਕਿਉਂਕਿ ਇੱਥੇ ਜੋ ਪੰਜਾਬ ਦੇ ਜਿੰਨੇ ਵੀ, ਮਤਲਬ ਮੈਂ ਕਹਿ ਦੇਵਾਂ ਜ਼ਿਲ੍ਹੇ ਹੈ, ਸਾਰੇ ਜ਼ਿਲ੍ਹਿਆਂ ਤੋਂ ਤਕਰੀਬਨ ਲੋਕ ਇੱਥੇ ਆਉਂਦੇ ਹਨ ਤੇ ਇੱਥੇ ਅੰਬਾਂ ਦਾ ਜੋ ਹੈ ਸਵਾਦ ਚੱਖਦੇ ਹਨ, ਕਿਉਂਕਿ ਇਸ ਬਾਗ ਦੀ ਬਹੁਤ ਹੀ ਪੁਰਾਣੀ, ਜੋ ਮੈਂ ਕਹਿ ਦੇਵਾਂ ਬੜੀ ਉੱਚ ਪੱਧਰ ਤੇ ਹੈ ਇਨਾਮੀ ਬਾਗ ਜਿਹੜਾ ਹੈਗਾ। ਤੇ ਇੱਥੇ ਫਿਰ ਬਾਗਬਾਨੀ ਵੱਲੋਂ ਵੀ, ਸਾਡੇ ਭੂੰਗੇ ਵੱਲੋਂ ਵੀ ਕਾਫੀ, ਸਾਡੇ ਨਾਲ ਡਾਕਟਰ ਸਾਹਿਬ ਆਏ ਹੋਏ ਹਨ, ਉਹਨਾਂ ਨੇ ਵੀ ਕਾਫੀ ਇਹਦੇ ਵਿੱਚ ਸਹਾਇਤਾ ਦਿੱਤੀ, ਜੋ ਪੰਜਾਬ ਸਰਕਾਰ ਦਾ ਸ਼ਲਾਘਾਯੋਗ ਕਦਮ ਆ, ਜੋ ਇਹਨਾਂ ਨੂੰ ਵੱਢਣ ਤੇ ਰੋਕ ਲਾਈ ਹੋਈ ਆ, ਕਿਉਂਕਿ ਹਰ ਇੱਕ ਬੂਟੇ ਦੇ ਉੱਤੇ ਨੰਬਰ ਲੱਗੇ ਹੋਏ ਨੇ, ਜਿਹੜਾ ਸਰਕਾਰੀ ਬੂਟੇ ਹੋ ਜਾਂਦੇ ਹੈਗੇ, ਮਾਲਕਾਂ ਦੇ ਹਨ। ਸੋ ਮੈਂ ਤੇ ਇਸ ਬਾਗ ਦੇ ਵਿੱਚ ਤਕਰੀਬਨ ਪਿਛਲੇ ਸਾਲ ਹੋਰ ਵੀ ਕਿਸੇ ਨੇ ਲਿਆ ਸੀ ਤੇ ਮੈਂ ਸਾਰਾ ਸੀਜ਼ਨ ਇੱਥੇ ਉਹਨਾਂ ਦੇ ਕੋਲ ਰਹਿੰਦਾ ਰਿਹਾ, ਕਿਉਂਕਿ ਠੰਡੀ ਹਵਾ ਵਗਦੀ, ਬੜਾ ਵਧੀਆ ਪ੍ਰੋਗਰਾਮ ਹੈ। ਤੇ ਕਾਫੀ ਲੋਕ ਜਿਹੜੇ ਆ, ਹੁਣ ਵੀ ਅਸੀਂ ਇੱਥੇ ਉਹਨਾਂ ਦਾ ਸਵਾਗਤ ਕਰਾਂਗੇ, ਜਿੰਨੇ ਵੀ ਇੱਥੇ ਨਵੇਂ ਲੈਣ ਅੰਬਾਂ ਵਾਸਤੇ ਬੜੀ ਦੂਰੋਂ ਦੂਰੋਂ। ਮੈਂ ਇੱਕ ਦਿਨ ਦੇਖਿਆ, ਅੱਜ 5-6 ਦਿਨ ਝੱਜਰ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ ਉਹ ਮੁੰਡੇ ਦੇ ਮਨ ਦੇ ਵਿੱਚ ਇੰਨੀ ਗੱਲ, ਟ੍ਰੇਨ ਦੇ ਉੱਤੇ ਬਹਿ ਕੇ ਆਇਆ ਤੇ ਜਲੰਧਰੋਂ ਇੱਥੇ ਨੂੰ ਗੱਡੀ ਕਰਕੇ ਤੇ ਅੰਬ ਲੈ ਗਿਆ। ਤੇ ਹੁਣ ਕੱਲ੍ਹ ਫਿਰ ਸਾਡੇ ਕਾਕੇ ਨਾਲ ਉਹਨੇ ਗੱਲ ਕੀਤੀ ਤੇ ਮੈਂ ਬਾਗ ਤਿਆਰ ਕਰਨਾ ਝੱਜਰ ਦੇ ਵਿੱਚ ਦੇਸੀ ਅੰਬਾਂ ਦਾ। ਕਿੰਨਾ ਉਹਦੇ ਮਨ ਦੇ ਵਿੱਚ ਸ਼ਰਧਾ ਸੀ ਤੇ ਹੁਣ ਫਿਰ ਆਊਗਾ ਮੁੜ ਕੇ। ਤੇ ਉਹ ਕਾਫੀ ਅੰਬ ਲੈ ਕੇ ਗਿਆ ਸਾਡੇ ਕੋਲੋਂ ਉਸ ਦਿਨ, ਤੇ ਅਸੀਂ ਵੀ ਉਹਦਾ ਵੀ ਧੰਨਵਾਦ ਕਰਾਂਗੇ, ਉਹ ਮੁੜ ਕੇ ਆਊਗਾ ਤਾਂ। ਤੇ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਇੱਥੇ ਅੰਬਾਂ ਦੇ ਵਿੱਚ ਆਉਣ ਦੇ, ਬੜੀ ਦੂਰੋਂ ਦੂਰੋਂ ਗੱਡੀਆਂ ਦੇ ਵਿੱਚ ਆਉਂਦੇ ਹਨ।
ਜਿੱਦਾਂ ਸੁਖਦੇਵ ਸਿੰਘ ਜੀ ਨੇ ਦੱਸਿਆ ਕਿ 2 ਦਿਨ ਤੋਂ ਚੰਗੀ ਬਾਰਿਸ਼ ਹੋ ਰਹੀ ਹੈ ਇਸ ਕੰਢੀ ਦੇ ਇਲਾਕੇ ਵਿੱਚ, ਭਾਵੇਂ ਪੰਜਾਬ 'ਚ ਤਾਂ ਪਰਸੋਂ ਵੀ ਪਿਆ, ਪਰ ਇਸ ਇਲਾਕੇ 'ਚ ਜਿਹੜਾ ਸਾਡਾ ਇਹ ਇਲਾਕਾ ਆ, ਇਹ ਸ਼ਿਵਾਲਿਕ ਆ, ਨੀਮ ਪਹਾੜੀਆਂ ਲਾਗੇ ਹੋਣ ਕਰਕੇ ਹਰਿਆਣੇ ਜਿਹੜੀ ਹੁਸ਼ਿਆਰਪੁਰ ਤੋਂ ਜੰਮੂ ਨੂੰ ਸੜਕ ਜਾਂਦੀ ਆ, ਉਹਦੇ ਉੱਪਰਲੇ ਪਾਸੇ ਮੀਂਹ ਅਕਸਰ ਪੈ ਹੀ ਜਾਂਦਾ, ਭਾਵੇਂ ਪੰਜਾਬ 'ਚ ਪਵੇ ਨਾ ਪਵੇ। ਸੋ ਜਿਹੜਾ ਅੰਬਾਂ ਦੇ ਫਲ ਪੱਕ ਕੇ ਤਿਆਰ ਆ, ਜਿਹੜਾ ਤਬਕਾ ਅੰਬ ਤਿਆਰ ਆ। ਸੋ ਸੁਖਦੇਵ ਸਿੰਘ ਜੀ ਵੱਲੋਂ ਸਾਰਿਆਂ ਨੂੰ ਸੱਦਾ ਆ ਕਿ ਆਓ, ਅੰਬ ਚੂਪੋ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਲਿਆਓ, ਇਹ ਬਾਗ ਦਿਖਾਓ ਤੇ ਆਪਣੇ ਘਰਾਂ ਵਿੱਚ ਵੀ ਇੱਦਾਂ ਦੇ ਬਾਗ ਤਿਆਰ ਕਰੋ। ਸੋ ਮੇਰੇ ਵੱਲੋਂ, ਮੇਰੇ ਮਹਿਕਮੇ ਵੱਲੋਂ, ਮੇਰੇ ਦੋਸਤਾਂ ਵੱਲੋਂ, ਸਪੈਸ਼ਲੀ ਵਰਿੰਦਰ ਨਵਾਣਾ ਜੀ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਟਾਈਮ ਕੱਢਿਆ, ਇੰਨੀ ਗਰਮੀ ਦੇ ਵਿੱਚ ਇੱਥੇ ਆਏ, ਸੁਖਦੇਵ ਸਿੰਘ ਜੀ ਆਏ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਜਿੱਦਾਂ ਵਰਿੰਦਰ ਨਵਾਣਾ ਜੀ ਨੇ ਦੱਸਿਆ ਕਿ ਇਹ ਜਿਹੜਾ ਬਾਗ ਆ, ਹਰਿਆਣੇ ਤੋਂ ਚੜ੍ਹਦੇ ਪਾਸੇ 1.5 ਕੁ ਕਿਲੋਮੀਟਰ ਤੇ ਆ। ਇਹ ਜਿੱਥੇ ਦੁਸਹਿਰਾ ਗਰਾਊਂਡ ਆ, ਉੱਥੋਂ ਵੀ ਇੱਥੇ ਆ ਹੋ ਜਾਂਦਾ, ਇੱਕ ਬਿਜਲੀ ਘਰ ਦੇ ਨਾਲ ਰਸਤਾ, ਉੱਥੋਂ ਵੀ ਇੱਥੇ ਆ ਹੋ ਜਾਂਦਾ। ਸੋ ਤੁਸੀਂ ਇਨਾਮੀ ਬਾਗ ਬੱਸੀ ਉਮਰ ਖਾਂ ਆ ਕੇ ਅੰਬਾਂ ਦੇ ਨਜ਼ਾਰੇ ਲਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਜ਼ਰੂਰ ਸ਼ੇਅਰ ਕਰਿਓ।